ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕੇਸਾਂ ਦੇ ਵਿੱਚ ਇੱਕ ਬੜੀ ਅਹਿਮ ਡਿਵੈਲਪਮੈਂਟ ਹੈ ਔਰ ਮੈਂ 20 ਕੁ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਜਿਹਦੇ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਹਾਈ ਕੋਰਟ ਨੇ ਇਹ ਕੇਸ ਜਿਹੜੇ ਬਠਿੰਡਾ ਕੋਰਟ ਵਿੱਚ ਚੱਲ ਰਹੇ ਸੀ, ਮੋਗਾ ਕੋਰਟ ਵਿੱਚ ਚੱਲ ਰਹੇ ਸੀ, ਫਰੀਦਕੋਟ ਕੋਰਟ ਵਿੱਚ ਚੱਲ ਰਹੇ ਸੀ, ਉਹ ਸਾਰੇ ਆਰਡਰ ਕਰਤੇ ਕਿ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਜਾਣ, ਕਿਉਂਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈ। ਔਰ ਇਹ ਹਾਈ ਕੋਰਟ ਦੇ ਆਰਡਰ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜੋ ਪੀੜਤ ਆ, ਜੋ ਕੰਪਲੇਨੈਂਟ ਆ, ਗੁਰਸੇਵਕ ਸਿੰਘ ਮੋਗੇ ਤੋਂ, ਉਹ ਗਏ। ਜੋ ਪੰਜਾਬ ਦੀ ਸਰਕਾਰ ਨੇ ਕੋਈ ਅਪੀਲ ਸੁਪਰੀਮ ਕੋਰਟ 'ਚ ਫਾਈਲ ਨਹੀਂ ਕੀਤੀ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਗੁਰਸੇਵਕ ਸਿੰਘ ਵੱਲੋਂ ਮੈਂ ਵਕੀਲ ਪੇਸ਼ ਹੋਇਆ ਤੇ ਉਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਸਟੇ ਕਰਤੀ ਇੱਕ ਕੇਸ ਵਿੱਚ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖੀ ਕਿ ਜਿਹੜੇ ਦੂਜੇ ਕੇਸ ਜਾਂ ਤੇ ਇਹਨਾਂ ਕੇਸਾਂ 'ਚ ਵੀ ਪੰਜਾਬ ਸਰਕਾਰ ਨੂੰ ਅਪੀਲ ਸੁਪਰੀਮ ਕੋਰਟ ਫਾਈਲ ਕਰਨੀ ਚਾਹੀਦੀ ਆ ਕਿ ਪੰਜਾਬ ਦਾ ਮਾਹੌਲ ਠੀਕ ਆ ਤੇ ਸਰਕਾਰ ਜੋ ਵੀ ਸਿਕਿਉਰਿਟੀ ਚਾਹੀਦੀ ਆ ਉਹਨਾਂ ਨੂੰ ਉੱਥੇ ਦੇਵੇਗੀ ਜੋ ਮੁਲਜ਼ਮਾਂ ਨੂੰ ਚਾਹੀਦੀ ਆ, ਕਿਉਂਕਿ ਪਹਿਲਾਂ ਵੀ 2020 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਸੀ ਕਿ ਇਹ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਜਾਣ। ਤੇ ਉਦੋਂ 2020 ਦੀ ਜੋ ਸਰਕਾਰ ਸੀ, ਉਸ ਟਾਈਮ ਦੀ ਕਾਂਗਰਸ ਸਰਕਾਰ ਸੀ, ਕੈਪਟਨ ਦੀ ਸਰਕਾਰ, ਉਹਨਾਂ ਨੇ ਸੁਪਰੀਮ ਕੋਰਟ ਨੂੰ ਅਸ਼ੋਰੈਂਸ ਦਿੱਤੀ ਸੀ ਕਿ ਅਸੀਂ ਇਹਨਾਂ ਨੂੰ ਪੂਰੀ ਸਿਕਿਉਰਿਟੀ ਦੇਵਾਂਗੇ ਔਰ ਕੇਸ ਪੰਜਾਬ ਤੋਂ ਟ੍ਰਾਂਸਫਰ ਕਰਨ ਬਾਹਰ ਕਰਨ ਦੀ ਕੋਈ ਜ਼ਰੂਰਤ ਨਹੀਂ। ਤਾਂ ਸੁਪਰੀਮ ਕੋਰਟ ਨੇ ਡਿਸਮਿਸ ਕਰਤੇ ਸੀ। ਹੁਣ ਆ ਜਿਹੜਾ ਫੈਸਲਾ ਆਇਆ ਆ 2025 ਚ ਆਇਆ, ਇਹ ਪੰਜਾਬ ਹਾਈ ਕੋਰਟ ਦਾ ਫੈਸਲਾ, ਤੇ ਉੱਥੇ ਹਾਈ ਕੋਰਟ ਨੇ ਕਹਿਤਾ ਕਿ ਕੇਸ ਸਾਰੇ ਬਾਹਰ ਟ੍ਰਾਂਸਫਰ ਕਰ ਦਿਓ, ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿਓ। ਮੈਂ ਉਦੋਂ ਬੇਨਤੀ ਕੀਤੀ ਸੀ, ਸੰਗਤ ਨੂੰ ਵੀ ਬੇਨਤੀ ਕੀਤੀ ਸੀ ਸਾਰੀ ਕਿ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਤੀ ਹੈ, ਹੁਣ ਸੰਗਤ ਜ਼ੋਰ ਪਾਵੇ ਕਿ ਸਰਕਾਰ ਵੀ ਇਹਦੇ ਖਿਲਾਫ ਅਪੀਲ ਫਾਈਲ ਕਰੇ। ਹੁਣ ਮੈਂ ਤੁਹਾਨੂੰ ਦੱਸਾਂ, ਇਹ ਕੇਸ ਹੁਣ ਸੋਮਵਾਰ ਨੂੰ ਲੱਗੇ ਹੋਏ ਤੇ ਇਹਦੇ ਬਾਰੇ ਮੈਂ ਹੁਣ ਤੁਹਾਨੂੰ ਡਿਟੇਲ ਦੱਸ ਦਿਆਂ। ਆਹ ਹੈਗਾ ਗੁਰਸੇਵਕ ਸਿੰਘ ਦਾ ਕੇਸ ਜੋ ਮੋਗੇ ਦੇ ਵਿੱਚ ਲੱਗਿਆ ਵਾ। ਔਰ ਗੁਰਸੇਵਕ ਸਿੰਘ ਦਾ ਕੇਸ ਵਿੱਚ ਤੁਸੀਂ ਦੇਖੋਗੇ, ਇਹ ਸਮਾਲਸਰ ਪਿੰਡ ਦਾ ਕੇਸ ਹੈ। 4 ਨਵੰਬਰ 2015 ਨੂੰ ਗੁਰਸੇਵਕ ਸਿੰਘ ਜੀ ਨੇ ਆ ਕੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸਮਾਲਸਰ ਗਲੀਆਂ ਦੇ ਵਿੱਚ ਸੁੱਟੇ ਪਏ ਨੇ। ਤੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਬੜੀ ਦੇਰ ਪਹਿਲਾਂ ਤਾਂ ਪੁਲਿਸ ਨੇ ਕੋਈ ਐਕਸ਼ਨ ਹੀ ਨਹੀਂ ਲਿਆ। ਅਖੀਰ ਦੇ ਉੱਤੇ ਜਾ ਕੇ 2018 ਚ 3 ਸਾਲਾਂ ਬਾਅਦ ਰਣਵੀਰ ਸਿੰਘ ਖੱਟੜਾ ਦੀ ਜੋ ਐਸਆਈਟੀ ਸੀ, ਉਹਨੇ ਇਹ ਚ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ, ਉਹ ਇਨਵੈਸਟੀਗੇਸ਼ਨ ਕਰਕੇ ਉਦੋਂ ਉਹਨਾਂ ਨੇ ਇਹਦੇ ਚ ਚਾਰਜ ਸ਼ੀਟ ਫਾਈਲ ਕੀਤੀ ਤੇ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਤੇ ਉਹ ਕੇਸ ਮੋਗਾ ਅਦਾਲਤ ਵਿੱਚ ਚੱਲ ਰਹੇ ਸੀ। ਹੁਣ ਤੁਸੀਂ ਦੂਜਾ ਕੇਸ ਲੈ ਲਓ ਜੀ, ਇਹ ਹੈਗਾ, ਇਹ ਵੀ 2015 ਦਾ ਇਹ ਕੇਸ ਹੈਗਾ ਇਹਦਾ ਸੁਖਦੇਵ ਸਿੰਘ ਦਾ। ਇਹਦੇ ਵਿੱਚ ਸੁਖਦੇਵ ਸਿੰਘ ਹੋਰਾਂ ਨੇ ਕਿਹਾ, ਇਹ 2016 ਦਾ, ਇਹ 26 ਜੂਨ 2016 ਨੂੰ, ਇਹਦੇ ਵਿੱਚ ਉਹਨਾਂ ਨੇ ਕਿਹਾ ਦਿਆਲਪੁਰਾ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੇ ਪੇਜਸ ਪਾੜ ਕੇ ਸਾਰੇ ਸੁੱਟੇ ਪਏ ਸੀ। ਇਹ ਵੀ 2016 ਚੋਂ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਬਿਲਕੁਲ ਕੋਈ ਇੱਥੇ ਕਾਰਵਾਈ ਨਹੀਂ ਹੋਈ। ਇਹ ਵੀ ਜਾ ਕੇ ਰਣਵੀਰ ਸਿੰਘ ਖੱਟੜਾ ਦੀ ਜੋ SIT ਸੀ, ਉਹਨੇ ਇਹਦੇ 'ਚ ਜਾ ਕੇ ਚਾਰਜ ਸ਼ੀਟ ਫਾਈਲ ਕੀਤੀ। ਹੁਣ ਤੁਸੀਂ ਤੀਸਰਾ ਕੇਸ ਲੈ ਲਓ ਜੀ। ਇਹ ਕੇਸ ਆ ਗਿਆ ਇਕਬਾਲ ਸਿੰਘ ਦਾ। ਇਹ 20 ਅਕਤੂਬਰ 2015 ਨੂੰ ਇਕਬਾਲ ਸਿੰਘ ਹੋਰਾਂ ਨੇ, ਇਹ ਵੀ ਗੁਰਸਰ ਪਿੰਡ ਦੇ ਨੇ, ਉਹਨਾਂ ਨੇ ਜਾ ਕੇ ਪੁਲਿਸ ਨੂੰ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਪਾੜ ਕੇ ਸੁੱਟੇ ਪਏ ਨੇ ਤੇ ਦਿਆਲਪੁਰਾ ਥਾਣੇ ਦੇ ਵਿੱਚ ਪੁਲਿਸ ਨੇ ਕੇਸ ਰਜਿਸਟਰ ਕੀਤਾ, ਪਰ ਇਹਦੇ ਤੇ ਵੀ ਕੋਈ ਕਾਰਵਾਈ ਪਹਿਲਾਂ ਨਹੀਂ ਹੋਈ। ਪਰ ਰਣਵੀਰ ਸਿੰਘ ਖੱਟੜਾ 2016 ਦੇ ਵਿੱਚ ਰਣਵੀਰ ਸਿੰਘ ਖੱਟੜਾ ਦੀ ਜੋ SIT ਬਣੀ ਸੀ, ਉਹਨਾਂ ਨੇ ਇਹਦੇ ਵਿੱਚ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਤੇ ਇਹ ਕੇਸ ਬਠਿੰਡੇ ਚੱਲ ਰਿਹਾ। ਹੁਣ ਤੁਸੀਂ ਅਗਲਾ ਕੇਸ ਲੈ ਲਓ ਜੀ। ਇਹ ਆ ਗੁਰਚਰਨ ਸਿੰਘ ਦਾ ਕੇਸ। ਗੁਰਚਰਨ ਸਿੰਘ ਨੇ 3 ਜੁਲਾਈ 2016 ਨੂੰ ਇਸਨੇ ਇਹ ਵੀ ਕੇਸ, ਇਹ ਭਗਤਾ ਭਾਈ ਕੇ ਦਾ ਕੇਸ ਹੈ। ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ 18 ਜੂਨ 2016 ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਸੁੱਟੇ ਪਏ ਤੇ ਇਹ ਕੇਸ ਜਿਹੜਾ ਹੈਗਾ, ਇਹਦੇ ਵਿੱਚ ਜਾ ਕੇ ਚਾਰਜ ਸ਼ੀਟ, ਇਹ ਵੀ ਹੋਈ SIT ਨੇ ਚਾਰਜ ਸ਼ੀਟ ਫਾਈਲ ਕੀਤੀ, ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਔਰ ਇਹ ਕੇਸ ਜਿਹੜਾ ਹੈਗਾ ਇਹ ਫਰੀਦਕੋਟ ਚੱਲ ਰਿਹਾ। ਇਹ ਸਾਰੇ ਦੇ ਸਾਰੇ ਕੇਸ ਪੰਜਾਬ ਹਾਈ ਕੋਰਟ ਨੇ ਟ੍ਰਾਂਸਫਰ ਕਰਤੇ। ਹੁਣ ਇਹ ਜਿਹੜੇ ਜਿਹੜੇ ਸਾਡੇ ਕੰਪਲੇਨੈਂਟ ਨੇ, ਇਹਨਾਂ ਦੇ ਆਪਣੇ ਬਠਿੰਡੇ ਜਾਂਦੇ ਆ ਹਰ ਤਰੀਕ ਦੇ ਉੱਤੇ, ਉਹ ਇਹ ਭਗਤਾ ਭਾਈ ਵਾਲੇ ਫਰੀਦਕੋਟ ਜਾਂਦੇ ਆ, ਉਹ ਜਿਹੜੇ ਗੁਰੂਸਰ, ਜਿਹੜੇ ਸਮਾਲਸਰ ਵਾਲੇ ਆ, ਉਹ ਮੋਗੇ ਜਾਂਦੇ ਆ, ਜਾ ਕੇ ਕਰਦੇ ਆ। ਤੇ ਹੁਣ ਇਹਨਾਂ ਨੂੰ ਕੇਸਾਂ ਨੂੰ ਸਾਰਿਆਂ ਨੂੰ ਟ੍ਰਾਂਸਫਰ ਕਰ ਦਿੱਤਾ ਚੰਡੀਗੜ੍ਹ, ਇੱਕੋ ਕਚਹਿਰੀ ਦੇ ਵਿੱਚ, ਇੱਕੋ ਕੋਰਟ ਵਿੱਚ, ਜਿੱਥੇ ਕਿ ਉਹ ਜ਼ਿਆਦਾਤਰ ਇਹ ਸਾਰੇ ਜ਼ਿਆਦਾ ਮੁਲਜ਼ਮ ਇਹ ਡੇਰੇ ਵਾਲੇ ਨੇ, ਰਾਮ ਰਹੀਮ ਦੇ ਡੇਰੇ ਵਾਲੇ। ਉੱਥੇ ਉਹਨਾਂ ਸਾਰਿਆਂ ਨੂੰ, ਕਿਉਂਕਿ ਬੜਾ ਸੌਖਾ ਹੋ ਜੂ, ਇੱਕੋ ਕੋਰਟ ਦੇ ਵਿੱਚ ਉਹਨਾਂ ਵਾਸਤੇ ਬੜਾ ਸੌਖਾ ਹੋ ਜੂਗਾ। ਸਾਡੇ ਜਿਹੜੇ ਇਹ ਕੰਪਲੇਨੈਂਟ ਵਿਚਾਰੇ ਜਿਹੜੇ ਕੌਮ ਦੇ ਵਾਸਤੇ ਕੰਮ ਕਰ ਰਹੇ ਆ, ਉਹਨਾਂ ਨੂੰ ਭੱਜਣਾ ਪਊਗਾ ਉੱਥੇ ਚੰਡੀਗੜ੍ਹ ਵਾਰੀ-ਵਾਰੀ। ਨਾਲੇ ਉੱਥੇ ਤੁਹਾਨੂੰ ਪਤਾ ਜੋ ਇੱਕੋ ਅਦਾਲਤ ਦੇ ਵਿੱਚ ਕਿੰਨਾ ਉਹਨਾਂ ਨੂੰ ਸੌਖਾ ਹੋ ਜਾਣਾ, ਸਾਰੀ ਇੱਕੋ ਸੈਟਅਪ ਉਹਨਾਂ ਨੇ ਕਰਨੀ ਹੈ, ਇੱਕੋ ਹੀ ਵਕੀਲ ਕਰਨਾ, ਸਰਕਾਰੀ ਵਕੀਲ ਆਪਣੀ ਮਰਜ਼ੀ ਦਾ ਉੱਥੇ ਕਰਵਾ ਲੈਣਾ, ਔਰ ਫਿਰ ਤੁਹਾਨੂੰ ਪਤਾ ਕੋਰਟ 'ਚ ਵੀ ਕੀ ਕੀ ਕਰਨਗੇ, ਕਿਵੇਂ ਕਰਨਗੇ, ਉਸ ਤਰ੍ਹਾਂ ਦੀ ਹਾਲਤ। ਤੇ ਪਰ ਹੁਣ ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਆ ਕਿ ਸਰਕਾਰ ਨੇ ਅਜੇ ਤੱਕ ਅਪੀਲ ਨਹੀਂ ਫਾਈਲ ਕੀਤੀ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਮਾਰਚ ਦਾ ਫੈਸਲਾ ਹਾਈ ਕੋਰਟ ਦਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ, ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿਓ। 20 ਦਿਨ ਹੋ ਗਏ ਜਦੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ, ਸੰਗਤ ਨੂੰ ਬੇਨਤੀ ਕੀਤੀ ਸੀ ਕਿ ਸਾਰੀ ਸੰਗਤ ਇਹਦੇ ਤੇ ਜ਼ੋਰ ਪਾਓ ਪੰਜਾਬ ਸਰਕਾਰ ਤੇ, ਕਿਉਂਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਉਹ ਆ ਕੇ ਸੁਪਰੀਮ ਕੋਰਟ ਨੂੰ ਕਹਿਣਾ ਸੀ ਜੋ ਵੀ ਇਹਨਾਂ ਨੂੰ ਸਿਕਿਉਰਿਟੀ ਹੈ ਦੇਣ ਨੂੰ ਤਿਆਰ ਆ। ਮਾਹੌਲ ਪੰਜਾਬ ਦਾ ਕੀ ਮਾਹੌਲ ਵਿਗੜਿਆ ਵਾ? ਅਸੀਂ ਆ ਕੇ ਸੁਪਰੀਮ ਕੋਰਟ ਨੂੰ ਕਿਹਾ ਇਹਨਾਂ ਵੱਲੋਂ ਕਿ ਇਹ ਸਾਰੇ ਰਹਿੰਦੇ ਉੱਥੇ ਆ, ਆਪਣੇ ਸਮਾਗਮ ਉੱਥੇ ਕਰਦੇ ਆ, ਆਪਣੇ ਸਾਰੇ ਜਿੰਨੀਆਂ ਇਹਨਾਂ ਦੀਆਂ ਧਾਰਮਿਕ ਐਕਟੀਵਿਟੀ ਆ, ਸਾਰੇ ਪ੍ਰੋਗਰਾਮ ਆ, ਉਹ ਉੱਥੇ ਹੁੰਦੇ ਆ, ਉੱਥੇ ਤਾਂ ਡਰ ਨਹੀਂ। ਤੇ ਕੇਸ ਭੁਗਤਣ ਲੱਗੇ ਇਹਨਾਂ ਨੂੰ ਕਾਹਦਾ ਡਰ ਆ? ਕਿਉਂਕਿ ਇਹਨਾਂ ਦੇ ਮਨਸੇ ਕੋਈ ਹੋਰ ਆ, ਇਸ ਕਰਕੇ। ਪਰ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਅਪੀਲ ਨਹੀਂ ਫਾਈਲ ਕੀਤੀ। ਆ ਦੇਖੋ, ਆ ਹੁਣ ਸੋਮਵਾਰ ਨੂੰ 13 ਤਰੀਕ ਨੂੰ ਆ ਸਾਰੇ ਕੇਸ ਲੱਗੇ ਹੋਏ ਆ। ਜਿਹੜੇ ਪਹਿਲਾਂ ਗੁਰਸੇਵਕ ਸਿੰਘ ਨੇ ਫਾਈਲ ਕੀਤਾ ਸੀ, ਹੁਣ ਉਹ ਗੁਰਚਰਨ ਸਿੰਘ, ਇਕਬਾਲ ਸਿੰਘ ਤੇ ਸੁਖਦੇਵ ਸਿੰਘ ਵੀ ਮੇਰੇ ਕੋਲ ਆਏ ਨੇ, ਉਹਨਾਂ ਵੱਲੋਂ ਵੀ ਫਾਈਲ ਕਰਤੇ। ਆ ਸੁਪਰੀਮ ਕੋਰਟ ਦੀ ਲਿਸਟ ਦੇਖ ਲਓ, ਸੋਮਵਾਰ ਨੂੰ ਸਾਰੇ ਕੇਸ ਸੁਪਰੀਮ ਕੋਰਟ ਦੇ ਵਿੱਚ ਇਹ ਜੋ ਕੰਪਲੇਨੈਂਟ ਆ, ਸ਼ਿਕਾਇਤ ਕਰਤਾ, ਉਹਨਾਂ ਨੂੰ ਲੱਗੇ ਹੋਏ ਆ, ਪਰ ਪੰਜਾਬ ਸਰਕਾਰ ਨੇ ਕੋਈ ਅਪੀਲ ਨਹੀਂ ਫਾਈਲ ਕੀਤੀ, ਕੋਈ ਅਪੀਲ ਨਹੀਂ ਫਾਈਲ ਕੀਤੀ। ਬੜਾ ਦੁੱਖ ਹੁੰਦਾ ਇਹ ਸਾਰਾ ਕੁਝ ਦੇਖ ਕੇ। ਅਤੇ ਮੈਂ ਜਿਹੜਾ ਹੁਣ ਇਹਦੇ 'ਚ ਤੁਹਾਨੂੰ ਸੰਗਤ ਨੂੰ ਵੀ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ 20 ਦਿਨ ਹੋ ਗਏ, 20 ਦਿਨ ਹੋ ਗਏ ਕਿ ਆਪਾਂ ਸਰਕਾਰ ਉੱਤੇ ਜ਼ੋਰ ਪਾ ਕੇ ਅਪੀਲ ਵੀ ਨਹੀਂ ਫਾਈਲ ਕਰਵਾ ਸਕੇ ਸਰਕਾਰ ਨੂੰ। ਤੇ ਫਿਰ ਆਪਾਂ ਹੁਣ ਕੀ ਕੀ ਕਹਾਂ ਮੈਂ, ਨਾਰੇ ਲਾਉਣ ਸਭ ਤੋਂ ਅੱਗੇ ਆ ਤੇ ਇਹਨਾਂ ਕੰਮ ਵੀ ਨਹੀਂ ਆਪਾਂ ਕਰਵਾ ਸਕੇ। ਹੁਣ ਦੇਖੋ ਸੋਮਵਾਰ ਨੂੰ ਕੀ ਹੁੰਦਾ, ਕਿਉਂਕਿ ਬਿਨਾਂ ਸਰਕਾਰ ਦੀ ਸਪੋਰਟ ਤੋਂ ਬੜਾ ਮੁਸ਼ਕਿਲ ਆ ਕੰਮ ਕਰਨਾ, ਬੜਾ ਮੁਸ਼ਕਿਲ ਆ। ਇਹ ਤਾਂ ਵਿਚਾਰੇ ਜੋ ਸ਼ਿਕਾਇਤ ਕਰਦੇ ਤਾਂ ਭੱਜੇ ਫਿਰਦੇ ਆ, ਪਰ ਸਰਕਾਰ ਜਿੰਨੀ ਦੇਰ ਸਪੋਰਟ ਨਹੀਂ ਕਰੇਗੀ ਇਹ ਮੁਸ਼ਕਿਲ ਹੋ ਜਾਣਾ। ਤਾਂ ਇਹ ਕੇਸ ਜੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸੜਕਾਂ ਤੇ ਸੁੱਟੇ ਹੋਏ, ਇਹ ਬੇਅਦਬੀ ਦੇ ਕੇਸ, ਵੈਸੇ ਤਾਂ ਇੰਨਾ ਇੰਨਾ ਰੌਲਾ ਪਾਉਂਦੇ ਹਾਂ, ਅਸੀਂ ਸਪੈਸ਼ਲ ਲਾਅ ਬਣਾ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਪਰ ਜਿਹੜੇ ਕੇਸ ਪੈਂਡਿੰਗ ਪਏ ਨੇ, ਇਹ ਪਏ ਨੇ, ਔਰ ਇਹਦੇ ਵਿੱਚ ਕੋਈ ਕਾਰਵਾਈ ਨਹੀਂ, ਕੋਈ ਕਾਰਵਾਈ ਨਹੀਂ ਇਹਨਾਂ ਕੇਸਾਂ ਵਿੱਚ, ਕਾਰਵਾਈ ਨਹੀਂ। ਬਲਕਿ ਇਹਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹਦਾ ਮਤਲਬ ਹੋਇਆ ਡੇਰੇ ਵਾਲੇ ਤਾਂ ਬਹੁਤ ਪਾਵਰਫੁਲ ਆ, ਬਹੁਤ ਪਾਵਰਫੁਲ ਆ ਸਿੱਖ ਕੌਮ ਦੇ ਵਿੱਚ। ਤਾਂ ਵੀ ਕਿਸੇ ਨੂੰ ਪਰਵਾਹ ਹੀ ਨਹੀਂ, ਸਾਡੇ ਤਾਂ ਜ਼ੋਰ ਹੀ ਨਹੀਂ, ਸਾਡਾ ਐਸਾ ਕੁਝ ਕਰਨ ਜੋਗੇ ਹੈ ਹੀ ਨਹੀਂ। ਉਹ ਡੇਰੇ ਵਾਲੇ ਜੋ ਕੰਮ ਕਰਵਾ ਸਕਦੇ। ਚਲੋ, ਤੁਹਾਨੂੰ ਦੱਸਣਾ ਸੀ ਮੈਂ ਤਾਂ। ਜ਼ੋਰ ਲਾਵਾਂਗੇ ਆਪਣੇ ਵੱਲੋਂ ਸੁਪਰੀਮ ਕੋਰਟ 'ਚ, ਸੋਮਵਾਰ ਨੂੰ ਪੂਰਾ ਜ਼ੋਰ ਲਾਵਾਂਗੇ। ਬਾਕੀ ਦੇਖਦੇ ਹਾਂ, ਜੋ ਕਾਰਵਾਈ ਹੋਏਗੀ ਤੁਹਾਨੂੰ ਦੱਸਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।